ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਪੌਦੇ ਬਾਰੇ ਜੋ ਆਪਣੇ ਨਾਮ ਵਾਂਗ ਹੀ ਤੁਹਾਡੀ ਜ਼ਿੰਦਗੀ ਵਿੱਚ ਸਦਾਬਹਾਰ ਖੁਸ਼ੀਆਂ ਲਿਆਉਂਦਾ ਹੈ ਜੀ। ਜੀ ਹਾਂ ਦੋਸਤੋ, ਗੱਲ ਹੋ ਰਹੀ ਹੈ ਸਦਾਬਹਾਰ ਦੇ ਪੌਦੇ ਦੀ। ਕਹਿੰਦੇ ਨੇ ਕਿ ਜਿਨ੍ਹਾਂ ਦੇ ਘਰ ਵਿੱਚ ਇਹ ਪੌਦਾ ਲੱਗਿਆ ਹੋਵੇ, ਉਹਨਾਂ ਦੇ ਘਰੋਂ ਕਦੇ ਵੀ ਪੈਸੇ ਦੀ ਕਮੀ ਨਹੀਂ ਹੁੰਦੀ ਅਤੇ ਕਿਸਮਤ ਦਾ ਤਾਰਾ ਹਮੇਸ਼ਾ ਚਮਕਦਾ ਰਹਿੰਦਾ ਹੈ। ਦੋਸਤੋ, ਜਾਣਦੇ ਹਾਂ ਇਹ ਸਦਾਬਹਾਰ ਦਾ ਪੌਦਾ ਕਿਉਂ ਖਾਸ ਹੁੰਦਾ ਹੈ, ਲੋਕ ਇਸ ਨੂੰ ਆਪਣੇ ਘਰ ਵਿੱਚ ਕਿਉਂ ਜ਼ਿਆਦਾ ਲਗਾਉਂਦੇ ਹਨ। ਇਹ ਪੌਦਾ ਦੋਸਤੋ ਸਾਲ ਦੇ 12 ਮਹੀਨੇ ਹਰਾ ਰਹਿੰਦਾ ਹੈ, ਇਸ ਲਈ ਇਸ ਨੂੰ ਸਦਾਬਹਾਰ ਦਾ ਪੌਦਾ ਕਿਹਾ ਜਾਂਦਾ ਹੈ। ਇਸ ਦੀ ਹਰੀ ਭਰੀ ਪੱਤੀਆਂ ਤੇ ਰੰਗੀਨ ਫੁੱਲ ਘਰ ਦੇ ਆਲੇ ਦੁਆਲੇ ਨੂੰ ਇੱਕ ਪੋਜ਼ੀਟਿਵ ਊਰਜਾ ਦਿੰਦੇ ਹਨ। ਵਾਸਤੂ ਅਤੇ ਤੰਤਰ ਸ਼ਾਸਤਰ ਵਿੱਚ ਕਿਹਾ ਗਿਆ ਹੈ ਕਿ ਜਿੱਥੇ ਇਹ ਪੌਦਾ ਹੁੰਦਾ ਹੈ, ਉੱਥੇ ਨਕਾਰਾਤਮਕ ਊਰਜਾ ਕਦੇ ਵੀ ਨਹੀਂ ਟਿਕਦੀ। ਦੋਸਤੋ, ਇਸ ਪੌਦੇ ਵਿੱਚ ਧਨ ਨੂੰ ਆਕਰਸ਼ਣ ਕਰਨ ਵਾਲੇ ਗੁਣ ਵੀ ਪਾਏ ਜਾਂਦੇ ਹਨ। ਸਦਾਬਹਾਰ ਨੂੰ ਲਕਸ਼ਮੀ ਜੀ ਦੇ ਆਵਾਸ ਪੌਦਿਆਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਇਸ ਪੌਦੇ ਨੂੰ ਘਰ ਦੇ ਉੱਤਰ ਪੂਰਬ ਜਾਂ ਪੂਰਬ ਦਿਸ਼ਾ ਵਿੱਚ ਲਗਾਉਂਦੇ ਹੋ ਤਾਂ ਘਰ ਵਿੱਚ ਪੈਸੇ ਦੀ ਆਵਾਜਾਈ ਕਦੇ ਨਹੀਂ ਰੁਕਦੀ। ਜਿਨ੍ਹਾਂ ਦੇ ਕਾਰੋਬਾਰ ਵਿੱਚ ਘਾਟਾ ਚੱਲ ਰਿਹਾ ਹੋਵੇ ਜਾਂ ਪੈਸਾ ਨਾ ਟਿਕਦਾ ਹੋਵੇ, ਉਹ ਇਸ ਪੌਦੇ ਦੇ ਕੋਲ ਸੋਮਵਾਰ ਜਾਂ ਸ਼ੁੱਕਰਵਾਰ ਨੂੰ ਥੋੜ੍ਹਾ ਜਿਹਾ ਜਲ ਚੜ੍ਹਾ ਕੇ ਓਮ ਸ਼੍ਰੀ ਮਹਾਲਕਸ਼ਮੀ ਦਾ ਜਾਪ ਜ਼ਰੂਰ ਕਰਨ। ਦੋਸਤੋ, ਵਿਸ਼ਵਾਸ ਕਰੋ, ਥੋੜ੍ਹੇ ਸਮੇਂ ਵਿੱਚ ਹੀ ਤੁਹਾਨੂੰ ਇਸ ਦੇ ਨਤੀਜੇ ਨਜ਼ਰ ਆਉਣਗੇ। ਦੋਸਤੋ, ਇਹ ਵੀ ਬਹੁਤ ਮਹੱਤਵ ਰੱਖਦਾ ਹੈ ਕਿ ਸਾਨੂੰ ਇਸ ਨੂੰ ਕਿਸ ਜਗ੍ਹਾ 'ਤੇ ਲਗਾਉਣਾ ਚਾਹੀਦਾ ਹੈ, ਕਿਉਂਕਿ ਇਸ ਨੂੰ ਲਗਾਉਣ ਨਾਲ ਘਰ ਵਿੱਚ ਬਹੁਤ ਸਾਰੇ ਬਦਲਾਵ ਆਉਂਦੇ ਹਨ। ਜੇਕਰ ਤੁਸੀਂ ਇਸ ਨੂੰ ਗਲਤ ਜਗ੍ਹਾ 'ਤੇ ਲਗਾ ਦਿੰਦੇ ਹੋ ਤਾਂ ਕਿਤੇ ਨਾ ਕਿਤੇ ਇਹ ਤੁਹਾਨੂੰ ਨੁਕਸਾਨ ਵੀ ਪਹੁੰਚਾ ਸਕਦਾ ਹੈ। ਜੋਤਿਸ਼ ਪ੍ਰਕਿਰਿਆ ਅਨੁਸਾਰ ਇਸ ਨੂੰ ਹਮੇਸ਼ਾ ਮੇਨ ਗੇਟ ਕੋਲ ਜਾਂ ਫਿਰ ਕਿਸੇ ਵੀ ਦੀਵਾਰ ਕੋਲ ਆਪਾਂ ਲਗਾ ਸਕਦੇ ਹਾਂ। ਅੱਗੇ ਜਾਣਦੇ ਹਾਂ ਦੋਸਤੋ ਕਿ ਕਿਹੜੀ ਅਜਿਹੀ ਥਾਂ ਹੈ ਜਿੱਥੇ ਇਸ ਨੂੰ ਸਾਨੂੰ ਭੁੱਲ ਕੇ ਵੀ ਨਹੀਂ ਲਗਾਉਣਾ ਚਾਹੀਦਾ। ਇਸੇ ਤਰ੍ਹਾਂ ਹੀ ਦੋਸਤੋ, ਡੇਲੀ ਇਸ ਨੂੰ ਤੁਸੀਂ ਪਾਣੀ ਵੀ ਪਾਉਣਾ ਹੈ ਅਤੇ ਜੋ ਵੀ ਲੋੜੀਂਦੀਆਂ ਦਵਾਈਆਂ ਹਨ ਉਹ ਵੀ ਤੁਸੀਂ ਇਸ ਨੂੰ ਪਾ ਕੇ ਇਸ ਨੂੰ ਹਰਾ ਭਰਾ ਰੱਖਣਾ ਹੈ ਜੀ। ਕਿਉਂਕਿ ਦੋਸਤੋ, ਜੇਕਰ ਤੁਸੀਂ ਆਪਣੇ ਘਰ ਵਿੱਚ ਧਨ ਚਾਹੁੰਦੇ ਹੋ, ਚੰਗੀ ਸਿਹਤ ਚਾਹੁੰਦੇ ਹੋ, ਤਾਂ ਇਸ ਦਾ ਹਰੇ ਰਹਿਣਾ ਬਹੁਤ ਜ਼ਰੂਰੀ ਹੈ। ਜਿੰਨੀ ਤੁਸੀਂ ਇਸ ਦੀ ਸੰਭਾਲ ਕਰੋਗੇ, ਓਨਾ ਹੀ ਤੁਹਾਡੇ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਰਹੇਗਾ। ਦੋਸਤੋ, ਸ਼ਾਸਤਰਾਂ ਦੇ ਵਿੱਚ ਇਹ ਵੀ ਮੰਨਿਆ ਗਿਆ ਹੈ ਕਿ ਇਹ ਪੌਦਾ ਧਨ ਦੇ ਨਾਲ ਨਾਲ ਸਾਡੀ ਸਿਹਤ ਨਾਲ ਵੀ ਜੁੜਿਆ ਹੁੰਦਾ ਹੈ। ਇਸ ਦਾ ਸੰਬੰਧ ਸਿਰਫ ਪੈਸੇ ਨਾਲ ਨਹੀਂ ਹੁੰਦਾ, ਇਹ ਸਾਡੀ ਮਾਨਸਿਕ ਸ਼ਕਤੀ ਨੂੰ ਵੀ ਮਜ਼ਬੂਤ ਕਰਦਾ ਹੈ। ਜੋ ਪੁਰਾਣੇ ਸਾਧੂ ਸਨ, ਜਿਨ੍ਹਾਂ ਨੇ ਗ੍ਰੰਥ ਲਿਖੇ ਹਨ, ਉਹ ਹਮੇਸ਼ਾ ਜੰਗਲਾਂ ਵਿੱਚ ਰਹਿੰਦੇ ਸਨ।
ਅਤੇ ਉੱਥੇ ਇਹਨਾਂ ਦੀ ਜ਼ਿਆਦਾ ਮਾਤਰਾ ਵਿੱਚ ਉਹ ਸੇਵਾ ਕਰਦੇ ਸਨ। ਸ਼ਾਸਤਰਾਂ ਵਿੱਚ ਲਿਖਿਆ ਗਿਆ ਹੈ ਕਿ ਇਹ ਪੌਦਾ ਸਾਡੇ ਮਨ ਨੂੰ ਮਜ਼ਬੂਤ ਕਰਦਾ ਹੈ, ਸਾਡੇ ਕੋਲ ਨੈਗੇਟਿਵ ਐਨਰਜੀ ਨੂੰ ਦੂਰ ਕਰਦਾ ਹੈ ਅਤੇ ਸਕਾਰਾਤਮਕ ਊਰਜਾ ਨਾਲ ਸਾਡਾ ਵਿਹੜਾ ਜਾਂ ਸਾਡਾ ਮਨ ਭਰ ਦਿੰਦਾ ਹੈ। ਦੋਸਤੋ, ਜਿਨ੍ਹਾਂ ਘਰਾਂ ਵਿੱਚ ਇਹ ਪੌਦਾ ਲੱਗਿਆ ਹੁੰਦਾ ਹੈ, ਜੇਕਰ ਤੁਸੀਂ ਸਵੇਰੇ ਸਵੇਰੇ ਇਸ ਦੇ ਪੱਤਿਆਂ ਨੂੰ ਦੇਖਦੇ ਹੋ ਜਾਂ ਫਿਰ ਇਸ ਦੇ ਗੁਲਾਬੀ ਫੁੱਲਾਂ ਦੀ ਤੁਸੀਂ ਸੁਗੰਧ ਲੈਂਦੇ ਹੋ, ਤਾਂ ਇਸ ਨਾਲ ਤੁਹਾਡੀ ਸਿਹਤ ਬਿਲਕੁਲ ਠੀਕ ਰਹੇਗੀ। ਕੋਈ ਵੀ ਨਕਾਰਾਤਮਕ ਵਿਚਾਰ ਤੁਹਾਡੇ ਦਿਮਾਗ ਵਿੱਚ ਨਹੀਂ ਆਵੇਗਾ ਅਤੇ ਹਮੇਸ਼ਾ ਤੁਸੀਂ ਫੁੱਲਾਂ ਵਾਂਗ ਹੱਸਦੇ ਰਹੋਗੇ। ਇਸ ਦੇ ਨਾਲ ਹੀ ਇਹ ਵੀ ਮੰਨਿਆ ਜਾਂਦਾ ਹੈ ਕਿ ਜੇਕਰ ਤੁਸੀਂ ਇਸ ਦੀ ਸੁਗੰਧ ਲੈਂਦੇ ਹੋ ਤਾਂ ਸਾਨੂੰ ਸ਼ੂਗਰ ਤੋਂ ਵੀ ਛੁਟਕਾਰਾ ਮਿਲਦਾ ਹੈ, ਭਾਵ ਕਿ ਸਾਡੇ ਸਰੀਰ ਦਾ ਜੋ ਸ਼ੂਗਰ ਹੁੰਦਾ ਹੈ ਉਹ ਵੀ ਸੰਤੁਲਨ ਬਣਿਆ ਰਹਿੰਦਾ ਹੈ। ਇਸ ਕਰਕੇ ਦੋਸਤੋ, ਪੁਰਾਣੇ ਲੋਕਾਂ ਨੂੰ ਕਦੇ ਵੀ ਇਸ ਤਰ੍ਹਾਂ ਦੀਆਂ ਬਿਮਾਰੀਆਂ ਨਹੀਂ ਲੱਗਦੀਆਂ ਸਨ, ਕਿਉਂਕਿ ਉਹ ਹਮੇਸ਼ਾ ਸ਼ਾਸਤਰਾਂ ਵਿੱਚ ਲਿਖੀਆਂ ਗਈਆਂ ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਨੂੰ ਧਾਰਨ ਕਰਦੇ ਸਨ। ਇਸ ਦੇ ਨਾਲ ਹੀ ਇੱਕ ਬਹੁਤ ਹੀ ਤਾਕਤਵਰ ਟੋਟਕਾ ਸਾਹਮਣੇ ਆਉਂਦਾ ਹੈ, ਇੱਕ ਅਜਿਹਾ ਟੋਟਕਾ ਜੋ ਤੁਸੀਂ ਆਪਣੇ ਘਰ ਵਿੱਚ ਹੀ ਇਸ ਦੇ ਪੱਤਿਆਂ ਨਾਲ ਕਰ ਸਕਦੇ ਹੋ। ਸਦਾ ਬਹਾਰ ਦਾ ਇੱਕ ਪੱਤਾ ਲਓ, ਉਸ ਉੱਤੇ ਚੰਦਨ ਨਾਲ ਓਮ ਲਿਖੋ ਤੇ ਸ਼ੁੱਕਰਵਾਰ ਦੀ ਰਾਤ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਕੋਲ ਦੋਸਤੋ ਰੱਖ ਦਿਓ। ਸਵੇਰ ਹੁੰਦੇ ਹੀ ਉਸ ਨੂੰ ਕਿਸੇ ਹਰੇ ਦਰਖਤ ਦੇ ਕੋਲ ਸੁੱਟ ਦਿਓ। ਕਿਹਾ ਜਾਂਦਾ ਹੈ ਕਿ ਘਰ ਦੀ ਨਜ਼ਰ ਤੇ ਬੁਰਾ ਪ੍ਰਭਾਵ ਖਤਮ ਹੋ ਜਾਂਦਾ ਹੈ। ਇੱਕ ਗਲਤੀ ਆਮ ਤੌਰ ਤੇ ਹੀ ਸਾਡੇ ਘਰਾਂ ਵਿੱਚ ਜ਼ਿਆਦਾ ਦੇਖੀ ਜਾਂਦੀ ਹੈ ਕਿ ਜਦੋਂ ਹੀ ਅਸੀਂ ਕੋਈ ਪੌਦਾ ਘਰ ਵਿੱਚ ਲਾਉਣਾ ਹੁੰਦਾ ਹੈ ਤਾਂ ਅਸੀਂ ਉਸ ਨੂੰ ਕਿਸੇ ਵੀ ਗੁਆਂਢ ਵਿੱਚੋਂ ਜਾਂ ਫਿਰ ਕਿਸੇ ਵੀ ਰਿਸ਼ਤੇਦਾਰੀ ਵਿੱਚੋਂ ਲੈ ਕੇ ਆਉਂਦੇ ਹਾਂ। ਪਰ ਦੋਸਤੋ, ਇਸ ਨੂੰ ਹਮੇਸ਼ਾ ਹੀ ਤੁਹਾਨੂੰ ਖੁਦ ਖਰੀਦ ਕੇ ਆਪਣੇ ਘਰ ਵਿੱਚ ਲਾਉਣਾ ਪਵੇਗਾ। ਜੇਕਰ ਤੁਸੀਂ ਕਿਸੇ ਦੇ ਘਰੋਂ ਲਿਆਂਦਾ ਹੋਇਆ ਪੌਦਾ ਆਪਣੇ ਘਰ ਵਿੱਚ ਲਾਓਗੇ ਤਾਂ ਉਹ ਕਦੇ ਵੀ ਤੁਹਾਡੇ ਘਰ ਵਿੱਚ ਵਾਧਾ ਨਹੀਂ ਕਰੇਗਾ। ਇਸ ਲਈ ਯਾਦ ਰੱਖਿਓ, ਤੁਸੀਂ ਖੁਦ ਦੀ ਮਿਹਨਤ ਦੀ ਕਮਾਈ ਨਾਲ ਹੀ ਇਸ ਪੌਦੇ ਨੂੰ ਖਰੀਦ ਕੇ ਘਰ ਵਿੱਚ ਲਾਉਣਾ ਹੈ ਜੀ। ਇਸ ਦੇ ਨਾਲ ਹੀ ਦੋਸਤੋ, ਕਈ ਲੋਕ ਕੀ ਕਰਦੇ ਹਨ ਕਿ ਕਈ ਪੌਦਿਆਂ ਨੂੰ ਉਹ ਗੂਗਲ ਦੀ ਧੂਫ ਦਿੰਦੇ ਹਨ। ਦੋਸਤੋ, ਇਹ ਸਿਆਣਿਆਂ ਦੁਆਰਾ ਦੱਸਿਆ ਗਿਆ ਇੱਕ ਨੁਕਤਾ ਹੁੰਦਾ ਹੈ, ਪਰ ਇਹ ਹਮੇਸ਼ਾ ਸਬਜ਼ੀਆਂ ਦੇ ਉੱਪਰ ਹੀ ਕੀਤਾ ਜਾਂਦਾ ਹੈ, ਕਿਉਂਕਿ ਦੋਸਤੋ ਮੰਨਿਆ ਜਾਂਦਾ ਹੈ ਕਿ ਜਦੋਂ ਵੀ ਅਸੀਂ ਕਿਸੇ ਸਬਜ਼ੀ ਵਾਲੇ ਪੌਦੇ ਨੂੰ ਜਾਂ ਕਿਸੇ ਸਬਜ਼ੀ ਵਾਲੀ ਵੇਲ ਨੂੰ ਗੂਗਲ ਦੀ ਧੂਫ ਦਿੰਦੇ ਹਾਂ ਤਾਂ ਉਸ ਦਾ ਧੂੰਆਂ ਉਸ ਨੂੰ ਚੰਗਾ ਫਲ ਦੇਣ ਵਿੱਚ ਮਦਦ ਕਰਦਾ ਹੈ। ਪਰ ਦੋਸਤੋ, ਇਹ ਜੋ ਪੌਦੇ ਹੁੰਦੇ ਹਨ ਇਹ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਕੰਮ ਕਰਦੇ ਹਨ। ਇਸ ਕਰਕੇ ਕਦੇ ਵੀ ਇਹਨਾਂ ਨੂੰ ਗੂਗਲ ਜਾਂ ਫਿਰ ਹੋਰ ਕਿਸੇ ਵੀ ਤਰ੍ਹਾਂ ਦੀ ਧੂਫ ਸਾਨੂੰ ਨਹੀਂ ਦੇਣੀ ਚਾਹੀਦੀ। ਕਈ ਲੋਕ ਇਹ ਵੀ ਸਮਝਦੇ ਹਨ ਕਿ ਸਾਨੂੰ ਇਹਨਾਂ ਦੇ ਕੋਲ ਦੀਵਾ ਜਗਾਉਣਾ ਚਾਹੀਦਾ ਹੈ। ਦੋਸਤੋ, ਇਹ ਵੀ ਗਲਤੀ ਤੁਸੀਂ ਭੁੱਲ ਕੇ ਵੀ ਨਹੀਂ ਕਰਨੀ। ਕਦੇ ਵੀ ਸੇਕ ਦੇ ਕੋਲ ਜਾਂ ਅੱਗ ਦੇ ਕੋਲ ਇਸ ਪੌਦੇ ਨੂੰ ਤੁਸੀਂ ਨਹੀਂ ਲੈ ਕੇ ਜਾਣਾ, ਕਿਉਂਕਿ ਜੇਕਰ ਇਸ ਨੂੰ ਸੇਕ ਲੱਗੇਗਾ, ਇਸ ਨੂੰ ਅੱਗ ਲੱਗੇਗੀ ਤਾਂ ਜਿਵੇਂ ਜਿਵੇਂ ਇਸ ਦਾ ਪੱਤਾ ਮੱਚੇਗਾ ਉਸ ਦਾ ਧੂੰਆਂ ਤੁਹਾਡੇ ਵਿਹੜੇ ਨੂੰ ਨਕਾਰਾਤਮਕ ਸ਼ਕਤੀ ਨਾਲ ਭਰ ਦੇਵੇਗਾ।
ਜਿਸ ਨਾਲ ਤੁਹਾਡੇ ਘਰ ਵਿੱਚ ਬਹੁਤ ਜ਼ਿਆਦਾ ਹਾਨੀ ਹੋਣ ਲੱਗ ਜਾਵੇਗੀ, ਤੁਹਾਡੇ ਘਰ ਦੇ ਮੈਂਬਰਾਂ ਦੀ ਸਿਹਤ ਖਰਾਬ ਹੋਣ ਲੱਗ ਜਾਵੇਗੀ ਅਤੇ ਜ਼ਿਆਦਾ ਕਰਜ਼ਾ ਤੁਹਾਡੇ ਸਿਰ ਚੜ੍ਹ ਜਾਵੇਗਾ ਜੀ। ਦੋਸਤੋ, ਹੁਣ ਦੇਖਦੇ ਹਾਂ ਕਿਹੜੀਆਂ ਉਹ ਜਗ੍ਹਾ ਹਨ ਜਿੱਥੇ ਸਾਨੂੰ ਭੁੱਲ ਕੇ ਵੀ ਇਸ ਨੂੰ ਨਹੀਂ ਲਗਾਉਣਾ ਚਾਹੀਦਾ। ਸਭ ਤੋਂ ਪਹਿਲਾਂ ਦੋਸਤੋ ਆਉਂਦਾ ਹੈ ਬਾਥਰੂਮ ਜਾਂ ਟਾਇਲਟ। ਇਹ ਸਭ ਤੋਂ ਗਲਤ ਜਗ੍ਹਾ ਮੰਨੀ ਜਾਂਦੀ ਹੈ। ਇੱਥੇ ਦੀ ਊਰਜਾ ਅਸ਼ੁੱਧ ਮੰਨੀ ਜਾਂਦੀ ਹੈ, ਜੋ ਕਿ ਪੌਦੇ ਦੀ ਸ਼ਕਤੀ ਨੂੰ ਕਮਜ਼ੋਰ ਕਰ ਦਿੰਦੀ ਹੈ। ਜੇਕਰ ਪੌਦੇ ਨੂੰ ਤੁਸੀਂ ਉੱਥੇ ਲਗਾਇਆ ਗਿਆ ਤਾਂ ਪੈਸੇ ਦੀ ਥਾਂ ਉਲਟ ਰੁਕਾਵਟ ਆਉਣੀ ਤੁਹਾਡੇ ਘਰ ਵਿੱਚ ਸ਼ੁਰੂ ਹੋ ਜਾਵੇਗੀ। ਦੂਸਰਾ ਦੋਸਤੋ, ਰਸੋਈ ਦੇ ਅੰਦਰ ਜਾਂ ਚੁੱਲ੍ਹੇ ਦੇ ਨੇੜੇ। ਅੱਗ ਦਾ ਤੱਤ ਇੱਥੇ ਬਹੁਤ ਜ਼ਿਆਦਾ ਮਜ਼ਬੂਤ ਹੁੰਦਾ ਹੈ। ਸਦਾ ਬਹਾਰ ਦਾ ਪੌਦਾ ਪਾਣੀ ਅਤੇ ਠੰਡੀ ਊਰਜਾ ਵਾਲਾ ਪੌਦਾ ਮੰਨਿਆ ਜਾਂਦਾ ਹੈ, ਇਸ ਲਈ ਅੱਗ ਦੇ ਨੇੜੇ ਰੱਖਣਾ ਇਸ ਨੂੰ ਬਹੁਤ ਗਲਤ ਸਾਬਿਤ ਹੋਵੇਗਾ। ਦੋਸਤੋ, ਅੱਗੇ ਆਉਂਦਾ ਹੈ ਘਰ ਦੇ ਬਿਲਕੁਲ ਮੱਧ ਵਿੱਚ। ਘਰ ਦਾ ਮੱਧ ਆਕਾਸ਼ ਤੱਤ ਨਾਲ ਜੁੜਿਆ ਹੁੰਦਾ ਹੈ। ਇੱਥੇ ਕੋਈ ਵੀ ਪੌਦਾ ਰੱਖਣਾ ਵਾਸਤੂ ਅਨੁਸਾਰ ਊਰਜਾ ਰੁਕਾਵਟ ਪੈਦਾ ਕਰਦਾ ਹੈ। ਇਸ ਕਰਕੇ ਦੋਸਤੋ, ਤੁਲਸੀ ਦੇ ਪੱਤੇ ਦੀ ਤਰ੍ਹਾਂ ਭੁੱਲ ਕੇ ਵੀ ਇਸ ਨੂੰ ਵਿਹੜੇ ਦੇ ਜਮਾਂ ਵਿਚਾਲੇ ਲਾਉਣ ਦੀ ਤੁਸੀਂ ਭੁੱਲ ਨਹੀਂ ਕਰਨੀ। ਇਹ ਹਮੇਸ਼ਾ ਦੀਵਾਰ ਦੇ ਨਾਲ ਜਾਂ ਫਿਰ ਮੇਨ ਗੇਟ ਦੇ ਕੋਲ ਹੀ ਲਗਾਇਆ ਜਾਂਦਾ ਹੈ। ਦੋਸਤੋ, ਕਈ ਲੋਕ ਕੀ ਕਰਦੇ ਹਨ ਕਿ ਬੈੱਡਰੂਮ ਵਿੱਚ ਇਸ ਤਰ੍ਹਾਂ ਦੇ ਪੌਦੇ ਨੂੰ ਗਮਲੇ ਵਿੱਚ ਲਗਾ ਕੇ ਰੱਖ ਲੈਂਦੇ ਹਨ। ਦੋਸਤੋ, ਬੈੱਡਰੂਮ ਵਿੱਚ ਕੋਈ ਵੀ ਪੌਦਾ ਰਾਤ ਨੂੰ ਆਕਸੀਜਨ ਘਟਾ ਸਕਦਾ ਹੈ, ਕਿਉਂਕਿ ਪੌਦੇ ਰਾਤ ਨੂੰ ਕਾਰਬਨ ਡਾਈਆਕਸਾਈਡ ਛੱਡਦੇ ਹਨ। ਦੋਸਤੋ, ਹੋਰ ਕੁਝ ਗੱਲਾਂ ਹਨ ਜਾਂ ਉਹ ਗਲਤੀਆਂ ਹਨ ਜਿਹੜੀਆਂ ਅਸੀਂ ਸਦਾਬਹਾਰ ਦੇ ਪੌਦੇ ਦੇ ਨਾਲ ਕਰ ਦਿੰਦੇ ਹਾਂ ਤੇ ਉਸ ਤੋਂ ਬਾਅਦ ਸਾਡੇ ਘਰੇ ਨਕਾਰਾਤਮਕ ਊਰਜਾ ਦਾ ਦੌਰ ਵੱਧ ਜਾਂਦਾ ਹੈ। ਸਾਨੂੰ ਇਸ ਦੇ ਸੁੱਕੇ ਹੋਏ ਪੱਤਿਆਂ ਨੂੰ ਕਦੇ ਵੀ ਇਸ ਦੀਆਂ ਜੜ੍ਹਾਂ ਕੋਲ ਜਾਂ ਗਮਲੇ ਦੇ ਵਿੱਚ ਨਹੀਂ ਰੱਖਣਾ ਚਾਹੀਦਾ। ਜੇ ਪੱਤੇ ਸੁੱਕ ਜਾਣ ਤਾਂ ਉਹਨਾਂ ਨੂੰ ਤੁਰੰਤ ਸਾਨੂੰ ਕੱਟ ਦੇਣਾ ਚਾਹੀਦਾ ਹੈ, ਕਿਉਂਕਿ ਇਹ ਨਕਾਰਾਤਮਕ ਊਰਜਾ ਦਾ ਸੰਕੇਤ ਦਿੰਦਾ ਹੈ ਜੀ। ਇਸ ਨੂੰ ਕਦੇ ਵੀ ਪੈਰ ਨਾਲ ਨਾ ਛੂਹੋ। ਇਹ ਪਵਿੱਤਰ ਪੌਦਾ ਮੰਨਿਆ ਜਾਂਦਾ ਹੈ। ਇਸ ਨੂੰ ਇੱਜ਼ਤ ਨਾਲ ਸਾਨੂੰ ਹੱਥ ਲਗਾਉਣਾ ਚਾਹੀਦਾ ਹੈ। ਘਰ ਦੇ ਕੂੜੇ ਜਾਂ ਮਿੱਟੀ ਦੇ ਢੇਰ ਦੇ ਨੇੜੇ ਨਾ ਰੱਖੋ। ਅਸੀਂ ਕਈ ਵਾਰ ਦੇਖਦੇ ਹਾਂ ਕਿ ਜਦੋਂ ਵੀ ਅਸੀਂ ਘਰ ਵਿੱਚ ਝਾੜੂ ਮਾਰਦੇ ਹਾਂ ਤਾਂ ਉਸ ਕੂੜੇ ਨੂੰ ਅਸੀਂ ਆਮ ਤੌਰ 'ਤੇ ਪੌਦਿਆਂ ਦੇ ਕੋਲ ਹੀ ਇਕੱਠਾ ਕਰ ਦਿੰਦੇ ਹਾਂ। ਦੋਸਤੋ, ਇਹ ਗਲਤੀ ਇਸ ਸਦਾਬਹਾਰ ਦੇ ਪੌਦੇ ਨਾਲ ਭੁੱਲ ਕੇ ਵੀ ਨਹੀਂ ਕਰਨੀ। ਦੋਸਤੋ, ਅੱਗੇ ਆਉਂਦਾ ਕਿ ਇਸ ਨੂੰ ਜੋ ਵੀ ਅਸੀਂ ਜਲ ਦਿੰਦੇ ਹਾਂ, ਉਸ ਪਾਣੀ ਨੂੰ ਬਾਅਦ ਵਿੱਚ ਸਾਨੂੰ ਟੋਇਲਟ ਦੇ ਕੋਲ ਨਹੀਂ ਸੁੱਟਣਾ ਚਾਹੀਦਾ। ਹਮੇਸ਼ਾ ਜਿੰਨਾ ਜਲ ਤੁਸੀਂ ਇਸ ਨੂੰ ਪਾਉਣਾ ਹੈ, ਸਾਰਾ ਇਸ ਦੀਆਂ ਜੜ੍ਹਾਂ ਵਿੱਚ ਸਾਨੂੰ ਪਾ ਕੇ ਜਾਣਾ ਚਾਹੀਦਾ ਹੈ। ਇਸੇ ਨਾਲ ਹੀ ਜੇਕਰ ਇਹ ਪੌਦਾ ਸੁੱਕਣ ਲੱਗੇ, ਉਸ ਨੂੰ ਘਰ ਵਿੱਚ ਨਾ ਰੱਖੋ। ਉਸ ਜਗ੍ਹਾ ਦੀ ਮਿੱਟੀ ਨੂੰ ਬਦਲੋ ਅਤੇ ਨਵਾਂ ਪੌਦਾ ਜ਼ਰੂਰ ਲਗਾਓ, ਕਿਉਂਕਿ ਸੁੱਕਿਆ ਪੌਦਾ ਊਰਜਾ ਨੂੰ ਰੁਕਾਵਟ ਪਾਉਂਦਾ ਹੈ ਜੀ। ਇਸੇ ਨਾਲ ਹੀ ਹਫ਼ਤੇ ਦੇ ਵਿੱਚ 2-3 ਵਾਰ ਪਾਣੀ ਜ਼ਰੂਰ ਦਿਓ। ਹਰ ਸ਼ੁੱਕਰਵਾਰ ਨੂੰ ਇਸ ਦੇ ਕੋਲ ਦੇਸੀ ਘਿਓ ਦਾ ਇੱਕ ਚਮਚਾ ਜ਼ਰੂਰ ਰੱਖੋ ਜੀ। ਜਦੋਂ ਵੀ ਪੌਦੇ ਦਾ ਨਵਾਂ ਫੁੱਲ ਆਵੇ, ਉਸ ਸਮੇਂ ਓਮ ਸ਼੍ਰੀ ਲਕਸ਼ਮੀ ਦਾ ਜਾਪ ਜ਼ਰੂਰ ਕਰੋ। ਇਸੇ ਨਾਲ ਹੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ ਖਤਮ ਹੁੰਦੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।